ਪੁੱਤ, ਠੀਕ ਮੈਂ ਕੀ ਹੋਣਾ ਵਾ? ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਤੂੰ ਫੋਨ ਕਿਉਂ ਨਹੀਂ ਕਰਦਾ?
ਮੰਮੀ, ਮੇਰੇ ਫੋਨ ਦੀ ਗੱਲ ਛੱਡੋ ਤੁਸੀਂ ਸਾਰੀ। ਇੱਕ ਚੀਜ਼ ਦਾ ਧਿਆਨ ਰੱਖਿਓ, ਬਸ ਆਪਣਾ ਘਰ ਨਾ ਟੁੱਟਣ ਦਿਓ, ਠੀਕ ਆ?
ਪੁੱਤ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ?
ਚੱਲ ਕੋਈ ਗੱਲ ਨਹੀਂ, ਵਧੀਆ ਗੱਲ ਵਾ ਸਗੋਂ ਆਉਂਦੇ ਆ। ਮੈਂ ਸਗੋਂ ਆਪ ਕਹਿੰਦੀ ਸੀ ਵੀ ਚੱਲ ਕੋਈ ਨਾ ਕੋਈ ਇੱਕ ਅੱਧਾ ਜੀ ਆ ਜਾਂਦਾ ਨਾ, ਇਹਨੇ ਨਾਲ ਤੇਰਾ ਵੀ ਮਨ ਹੋਰ ਹੋ ਜਾਣਾ ਸੀ।
ਮੈਂ ਸੁਣਿਆ ਵਾ ਵੀ ਉਹ ਵੀਰੇ ਦਾ ਵੀ ਆਉਣ ਡਿਆ ਵਾ ਬਾਹਰੋਂ।
ਮੈਂ ਕਹੂੰਗੀ ਵੀ 4 ਦਿਨ ਪੁੱਤ ਲੈ ਜਾ ਇਹਨੂੰ।
ਆਹੋ।
ਘਰ ਦੀ ਸਫਾਈ ਸਫੂਈ ਕਰ ਦੂਗੀ ਉੱਥੇ।
ਚੱਲ ਇਹ ਆ ਵੀ ਉਹਨੇ ਦਿਨ ਨਾਲ ਮਿੱਠੇ ਪਿਆਰੇ ਹੋ ਕੇ ਰਹੋ।
ਤੂੰ ਉਹਦਾ ਧਿਆਨ ਰੱਖ, ਉਹਨੂੰ ਰੋਟੀ ਪਾਣੀ ਦੇ, ਉਹਨੂੰ ਲਿਆ ਕਰ ਰਸੋਈ ਦੇ ਵਿੱਚ, ਕੋਈ ਤੇਰੇ ਨਾਲ ਥੋੜਾ ਬਹੁਤਾ ਕੰਮ ਕਰੇ, ਉਹਦਾ ਮਨ ਹੋਰ ਹੋਰ ਹੋਊ।
ਉਹ ਚੱਲ ਇਹ ਆ ਡੈਡੀ ਜੀ, ਦੁੱਖ ਤੇ ਹੁੰਦਾ ਹੀ ਆ। ਮਹੀਨਾ ਇੱਕ ਤੇ ਵਿਆਹ ਨੂੰ ਹੋਇਆ ਸੀ ਸਾਰਾ ਜੀ, ਤੇ ਜਦੋਂ ਇਦਾਂ ਦੀ ਖਬਰ ਮਿਲ ਜੇ ਵੀ ਦੂਜਾ ਵਿਆਹ ਕਰਾ ਲਿਆ ਤੇ ਬੰਦਾ ਮਰ ਹੀ ਜਾਂਦਾ ਇੱਕ ਹਿਸਾਬ ਦਾ।
ਓਏ ਆਹੋ, ਇਹ ਤਾਂ ਤੇਰੀ ਗੱਲ ਠੀਕ ਆ।
ਉਹ ਚੱਲ ਇਹ ਆ ਵੀ ਜਦੋਂ ਪਰਿਵਾਰ ਉਹਦਾ ਵੀ ਆ ਜਾਊਗਾ ਬਾਹਰੋਂ, ਤੇ ਚੱਲ ਇਹ ਆ ਵੀ ਆਪੇ ਮਿਲ ਗਿਲ ਆਇਆ ਕਰੂਗੀ।